ਹਾਂਜੀ ਦੋਸਤੋ, ਆ ਗਈ ਹੈ ਪੰਜਾਬ ਦੀ ਪੁਰਾਣੀ ਖ਼ੁਰਾਕ। ਜਿਹਨੇ ਬਾਜਰੀ, ਮੱਕੀ ਦਾ ਆਟਾ, ਸਰੋਂ ਦਾ ਤੇਲ, ਸਰੋਂ ਦੀ ਖਲ ਲੈਣੀ ਹੈ ਤਾਂ ਪੂਰੀ ਵੀਡੀਓ ਵੇਖ ਲਓ। ਬਾਈ ਵਰਗਾ ਦਾ ਨੰਬਰ ਹੈ ਤੇ ਬਾਈ ਵਰਗੇ ਨੂੰ ਫੋਨ ਕਰੋ, ਆਪਣੇ ਪਿੰਡ ਫੜਾ ਜਾਣਗੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਭੀਟੀ ਵਾਲੇ ਆ ਗਿਆ ਸੀਗਾ ਜੀ, ਇੱਕ ਦੋ ਕੰਮ ਸੀਗੇ ਤੇ ਤਾਂ ਕਰਕੇ ਅੱਜ ਉਹ ਕੰਮ ਕਰਦੇ ਆਂ ਤੇ ਫਿਰ ਜਲਦੀ ਜਾਣਾ ਜੀ ਕਿਤੇ ਬਾਹਰ ਘੁੰਮਣ, ਉਹਦੀ ਅਪਡੇਟ ਵੀ ਤੁਹਾਨੂੰ ਜਲਦੀ ਦਿੰਨੇ ਆ। ਤੇ ਤੜਕੇ ਤੜਕੇ ਨਜ਼ਾਰਾ ਦਿਖਾਉਣ ਲੱਗਿਆ ਤੁਹਾਨੂੰ ਮੈਂ ਮੇਰੇ ਨਾਨਕਿਆਂ ਦੇ ਬਾਹਰ ਤੋਂ। ਸਕੂਲ ਵੈਨ ਆ ਗਈ ਜੀ, ਸਕੂਲ ਜਾ ਰਹੇ ਨੇ ਬੱਚੇ। ਇਧਰ ਕਣਕ ਮੰਡੀ ਜਾ ਰਹੀ ਹੈ ਤੜਕੇ ਤੜਕੇ ਡਿਪੂ ਦੀ। ਕਣਕ ਹੀ ਹੈ ਕਿ ਹੋਰ ਕੁਛ ਹੈ, ਜਾ ਕੇ ਵੇਹਣੇ ਆ। ਗੋਪੀ ਬਾਈ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਹੋਰ ਤਕੜੀ ਸਿਹਤ ਜੀ? ਤੇ ਆਹ ਕਣਕ ਮੰਡੀ ਹੈ ਤੇ ਹੋਰ ਕੁਛ ਹੈ?
ਹਾਂਜੀ ਹਾਂਜੀ, ਵਧੀਆ ਵਧੀਆ। ਇਹ ਆਪਣੇ ਕਣਕ ਨਹੀਂ, ਸਰੋਂ ਤੇਲ ਇੱਥੇ ਵੇਚਣ ਵਾਸਤੇ ਆਉਂਦੇ ਆ।
ਅੱਛਾ, ਵੇਚਣ ਵਾਸਤੇ ਆਉਂਦੇ ਆ।
ਹਾਂ, ਰਾਜਸਥਾਨ ਤੋਂ ਆਉਂਦੇ ਇਹ ਸਰੋਂ ਤੇਲ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਠੀਕ ਹੋ? ਚੜ੍ਹਦੀ ਕਲਾ।
ਹਾਂ, ਵਧੀਆ ਹਾਂ, ਵਧੀਆ।
ਜਾਣਾ ਅੱਜ ਡਿਊਟੀ?
ਅੱਜ ਹਾਂ ਚੱਲੇ, ਬਸ 5 ਮਿੰਟਾਂ ਤੱਕ ਤੁਰਦੇ ਆ।
ਚਲੋ, ਤੇ ਬਾਕੀ ਬਈ ਬਾਈ ਗੋਪੀ ਦਾ ਚੈਨਲ ਆ, ਉਹਨੂੰ ਸਪੋਰਟ ਕਰੋ ਸਾਰੇ ਜਣੇ, ਗੋਪੀ ਮਹਿਰਾ ਦੇ ਨਾਂ ਤੇ। ਤੇ ਆਪਾਂ ਅੱਜ ਸ਼ਾਮ ਨੂੰ ਵੀਡੀਓ ਪਾਵਾਂਗੇ ਤੇ WhatsApp status ਵੇਖ ਲਿਓ ਤੇ ਫੁੱਲ ਸਪੋਰਟ ਕਰਨੀ ਹੈ ਬਾਈ ਦੀ। ਬਾਈ ਨੇ ਬੜੇ ਵੱਡੇ ਵੱਡੇ ਚੈਨਲ ਖੜੇ ਕਰੇ ਆ, ਇਹੋ ਜਿਹੀ ਗੱਲ ਨਹੀਂ। ਹੁਣ ਥੋੜੇ ਬਿਜ਼ੀ ਜ਼ਿਆਦੇ ਸੀ, ਇੱਕ ਟੀਮ ਥੋੜੀ ਟੁੱਟ ਜਾਂਦੀ ਹੈ ਨਾ, ਬੰਦਾ ਫਿਰ ਹੌਲੀ ਹੌਲੀ ਬਹਾਲ ਹੁੰਦਾ।
ਸਹੀ ਗੱਲ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਪਰਮਾਤਮਾ ਮਿਹਰ ਕਰੂ ਗੋਪੀ ਯਾਰ, ਆਪਣਾ ਕੰਮ ਉਵੇਂ ਫਿਰ ਚੱਲੂਗਾ।
ਕੋਈ ਨੀ, ਕੋਈ ਨੀ ਵੀਰੇ।
ਆ ਜਾਓ ਕਰਾਂ। ਹੋਰ ਸੁਣਾਓ ਜੀ, ਤਕੜੇ ਹੋ?
ਬਹੁਤ ਵਧੀਆ ਜੀ।
ਆਹ ਬੰਦਾ ਇੰਨਾ ਮਿਹਨਤੀ ਹੈ, ਵੇਖ ਲਓ ਦੋਸਤੋ, ਰਾਤ 12 12:30 ਤਾਈਂ ਵਿਚਾਰਾ ਆਟਾ ਪੀਸੀ ਗਿਆ ਕਿਉਂਕਿ ਦਿਨੇ ਲਾਈਟ ਨਹੀਂ ਆਈ ਸੀ ਤੇ ਹੁਣ ਤੜਕੇ ਦਾ ਉੱਠਿਆ ਹੋਇਆ, ਲੱਗਿਆ ਹੋਇਆ। ਵਧੀਆ ਨੀਂਦ ਆ ਗਈ,
ਬਹੁਤ ਵਧੀਆ ਜੀ।
ਵਧੀਆ ਹੋ ਗਿਆ। ਠੰਡ ਠੁੰਡ ਤਾਂ ਲੱਗੀ?
ਹਾਂ, ਨਾ, ਬਹੁਤ ਵਧੀਆ, ਬਹੁਤ ਵਧੀਆ।
ਠੰਡ ਕਿਹਨੇ ਵੱਧ ਗਈ ਨਾ।
ਹਾਂ ਹਾਂ, ਹੁਣ ਹਰਿਆਣੇ 'ਚ ਮੀਂਹ ਪੈ ਗਿਆ ਨਾ, ਤਾਂ ਕਰਕੇ ਠੰਡ ਹੋ ਗਈ।
ਹਾਂ ਹਾਂ, ਉਹਦਾ ਕਰਕੇ ਤੇ ਆਹ ਤੁਹਾਨੂੰ ਦਿਖਾਉਣੇ ਆ ਪਿੰਡ ਦੇ ਵਿੱਚ, ਮਤਲਬ ਇਹ ਸਰੋਂ ਦਾ ਤੇਲ ਲੈ ਕੇ ਆਉਂਦਾ ਬਾਈ। ਕੀ ਹਾਲ ਹੈ ਜੀ? ਹੋਰ ਠੀਕ ਹੋ? ਤੇ ਸ਼ਾਇਦ ਕਿਹੜੀ ਜਗ੍ਹਾ ਤੋਂ ਆਉਣੇ ਆਪਾਂ?
ਢਾਬਾ ਤੋਂ।
ਢਾਬਾ ਕਿਹੜੀ ਹਾਂ, ਰਾਜਸਥਾਨ ਵਾਲਾ।
ਰਾਜਸਥਾਨ। ਸੰਗਰੀਆ ਕੋਲੇ।
ਤੇ ਆਪਦਾ ਘਰ ਦਾ ਹੀ ਹੈ ਸਰੋਂ?
ਹਾਂਜੀ ਹਾਂਜੀ।
ਅੱਛਾ, ਕੀ ਰੇਟ ਰੂਟ ਹੈ?
140 ਰੁਪਏ ਕਿਲੋ ਤੇਲ ਹੈ ਜੀ।
ਹਾਂਜੀ,
ਖਲ 30 ਰੁਪਏ ਕਿਲੋ ਹੈ ਸਰੋਂ ਦੀ।
ਠੀਕ ਹੈ ਜੀ,
ਮੱਕੀ ਦਾ ਆਟਾ 50 ਹੈ ਜੀ, ਬਾਜਰੀ ਦਾ 40 ਹੈ।
ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਵੀ ਵੇਖਿਆ ਸੀ, ਕਿੰਨੇ ਚਿਰ ਬਾਅਦ ਗੇੜਾ ਮਾਰ ਜਾਂਦੇ ਹੋ?
ਬੇਸਣ 110 ਹੈ। ਹਰ ਮੰਗਲਵਾਰ ਜੀ।
ਕਿਹੜੇ ਕਿਹੜੇ ਪਿੰਡਾਂ ਜਾਂਦੇ ਹੁੰਦੇ ਹੋ?
ਅਸੀਂ ਕੱਖਾਂ ਵਾਲੀ, ਬਣ ਵਾਲਾ, ਪੰਜਾਵਾ, ਰੋੜਾ ਵਾਲੀ, ਪਿੱਟੀ ਵਾਲੀ।
ਹਾਂਜੀ, ਆ ਜਾਣਗੇ ਵੀ ਜਾ ਕੇ ਇੱਕ ਦਿਨ ਯਾਰ, ਵੰਡੇ ਵੇ ਆ।
ਨਹੀਂ, ਅੱਡ ਅੱਡ ਪਿੰਡ। ਹਾਂਜੀ ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ, ਕਈ ਵਾਰੀ ਬੰਦੇ ਨੂੰ ਕੋਈ ਫੋਨ ਕਰਕੇ ਬੰਦਾ ਲੈ ਲੈਂਦਾ ਚੀਜ਼।
63 ਪੰਜਾਬੀ 57 23।
ਹਾਂਜੀ, ਤੇ ਆਪਣਾ ਨਾਮ ਜੀ?
ਦੀਪਕ ਹੈ ਜੀ ਮੇਰਾ ਨਾਮ।
ਦੀਪਕ। ਬਾਕੀ ਵੀ ਤੁਸੀਂ ਵੇਖ ਸਕਦੇ ਹੋ ਵੀ ਤੜਕੇ ਦਾ ਵੀ ਲੱਗਿਆ ਹੋਇਆ,
ਕਿੰਨਾ ਦੇਣਾ ਜੀ? 150 ਦਾ ਦੋ।
ਬਹੁਤ ਵਧੀਆ organic.
ਆ ਬਾਜਰੀ ਦਾ ਆਟਾ ਹੈ ਜੀ।
ਹਾਂ, ਉਹ ਮੈਂ ਪਛਾਣ ਲਿਆ, ਸੀਮੈਂਟ ਰੰਗਾ।
ਆ ਮੱਕੀ ਦਾ ਹੈ।
ਹਾਂ, ਨਹੀਂ, ਇੰਨਾ ਕੁ ਤਾਂ ਪਤਾ ਆਪਾਂ ਨੂੰ। ਸਹੀ ਗੱਲ ਹੈ। ਹੋਰ ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਧੰਨਵਾਦ, ਵਧੀਆ ਜੀ।
ਚਲੋ ਕਿਤੇ ਉਹਦੇ ਨਾਲ ਗੱਲ, ਇੱਕ ਲੀਡਰ ਸੀਗਾ ਆਪਣਾ, ਉਹ ਗਿਆ ਜੀ ਵੀ ਗੇੜਾ ਮਾਰਨ ਫਸਲਾਂ 'ਚ।
ਹਾਂ ਹਾਂ,
ਉਹਨੂੰ ਆਂਹਦੇ ਜੀ ਇਹ ਗੰਨਾ ਹੈ, ਕਮਾਦ ਹੈ। ਆਹਦਾ ਗੁੜ ਵਾਲਾ ਗੰਨਾ? ਕਹਿੰਦੇ ਹਾਂ। ਗੁੜ ਕਿੱਥੇ ਲੱਗਦਾ? ਉਹ ਗੱਲ ਹੈ, ਸ਼ਹਿਰ ਵਾਲਿਆਂ ਨੂੰ ਥੋੜ੍ਹਾ ਘੱਟ ਪਤਾ ਹੁੰਦਾ, ਆਪਣੇ ਤਾਂ ਤਕਰੀਬਨ ਪਤਾ ਲੱਗ ਹੀ ਜਾਂਦਾ।
265 ਹੋ ਗਏ ਮਾਤਾ ਜੀ। ਕਿੰਨੇ ਕਿੰਨੇ ਸੀਗੇ?
ਬਾਕੀ ਆ ਗਈ ਜੀ ਇੱਧਰ ਸੱਥ, ਤੇ ਹਜੇ ਉੱਠੇ ਨਹੀਂ, ਨਹੀਂ ਤਾਂ ਇੱਥੇ ਰੌਣਕ ਮੇਲਾ ਬਹੁਤ ਹੁੰਦਾ ਹੈ। ਸ਼ੈਂਟੀ ਜੀ ਕੀ ਹਾਲ ਹੈ? ਤਕੜੇ ਹੋ? ਸ਼ੈਂਟੀ ਕੋਲ ਗੇੜਾ ਮਾਰ ਕੇ ਆਉਣੇ ਆ। ਵਾਹ ਜੀ ਵਾਹ, ਇੱਧਰ ਹੀ ਮਾਰਕੀਟ ਵਧੀਆ ਪਿੰਡ ਦੇ ਵਿੱਚ। ਸਾਹਮਣੇ ਆ ਗਿਆ ਮੇਰਾ ਯਾਰ ਮਨਪ੍ਰੀਤ ਸਿੰਘ ਕੈਨੇਡਾ ਵਾਲਾ ਤੇ ਲਾਲੀ ਕੰਡਾ, ਉਹਨਾਂ ਦਾ ਘਰ। ਦੀਵਾਲੀ ਵੇਲੇ ਇੱਥੇ ਅੱਗ ਲੱਗੀ ਸੀ ਉਦੋਂ। ਹੋਰ ਸ਼ੈਂਟੀ ਜੀ, ਗੁੱਡ ਮਾਰਨਿੰਗ।
ਬਹੁਤ ਵਧੀਆ ਜੀ। ਹੋਰ ਠੀਕ ਹੋ?
ਹਾਂਜੀ ਵਧੀਆ, ਹੋਰ ਕੰਮ ਕਾਰ ਸੈੱਟ ਹੈ ਜੀ?
ਹਾਂਜੀ ਹਾਂਜੀ, ਓਕੇ ਜੀ।
ਤੇ ਅੱਜ ਕਰੀ ਕਿ ਜਾਣਾ ਕਿਤੇ?
ਨਹੀਂ, ਅੱਜ ਇੱਥੇ ਹੈ ਜੀ, ਦੱਸੋ ਜੀ।
ਹੋਰ ਸੁਣਾਓ,
ਬਸ ਠੀਕ ਹੈ ਜੀ, ਤੁਸੀਂ ਦੱਸੋ ਹੋਰ?
ਕਿੰਨੇ ਵਜੇ ਦੁਕਾਨ ਵਧਾ ਦਿੰਦੇ ਰਾਤ ਨੂੰ?
ਰਾਤ ਨੂੰ 8 ਵੱਜ ਹੀ ਜਾਂਦੇ ਨੇ ਜੀ ਆਪਾਂ ਨੂੰ।
ਚਲੋ, ਹੋਰ ਕੰਮ ਕਾਰ ਸੈੱਟ ਹੈ ਜੀ?
ਹਾਂਜੀ ਹਾਂਜੀ, ਓਕੇ।
ਤੜਕੇ ਤੜਕੇ ਦਾ ਨਜ਼ਾਰਾ ਵਧੀਆ ਹੁੰਦਾ, ਤਾਜ਼ੀ ਹਵਾ ਤੇ ਰੌਣਕ ਮੇਲਾ ਬਹੁਤ ਹੁੰਦਾ। ਬਾਕੀ ਹੁਣ ਬਰਾੜ ਸਾਹਿਬ ਕੋਲ ਜਾਂਦੇ ਆ, ਜੇ ਉੱਠ ਗਏ ਹੋਏ ਤਾਂ ਉਹਨਾਂ ਨਾਲ ਵੀ ਕਰਦੇ ਆ ਵਾਰਤਾਲਾਪ। ਤੇ ਫਿਰ ਅਸੀਂ ਪਿਛਲੇ ਘਰ ਜਾਣਾ ਜੀ ਖੁੱਬਣ, ਤੇ ਉੱਥੇ ਵੀ ਹਿਸਾਬ ਕਿਤਾਬ ਕਰਨਾ, ਉਹ ਵੀ ਕਰਕੇ ਆਵਾਂਗੇ ਅੱਜ। ਤੇ ਆਕਾਸ਼ਦੀਪ ਜੀ ਤਾਂ ਮੈਨੂੰ ਲੱਗਦਾ ਲੇਟ ਹੀ ਉੱਠਣਗੇ, ਤੇ ਦੂਜੇ ਬਰਾੜ ਸਾਹਿਬ ਮੈਨੂੰ ਲੱਗਦਾ ਉੱਠ ਖੜੇ ਹੋਣੇ ਆ। ਜਾਂਦੇ ਉੱਧਰ, ਵੇਹਣੇ ਰੌਣਕ ਮੇਲਾ, ਕਿਆ ਮਾਹੌਲ ਹੈ ਪਿੰਡ ਨਾਨਕਿਆਂ ਦਾ। ਪਿੰਡ ਨਾਨਕੇ ਵੈਸੇ ਆ ਕੇ ਜੀ ਬਹੁਤ ਲੱਗਦਾ ਹੁੰਦਾ ਹਰੇਕ ਦਾ ਹੀ, ਮੇਰਾ ਤਾਂ ਬਹੁਤ ਲੱਗਦਾ, ਬਾਕੀ ਪਤਾ ਨਹੀਂ। ਬਹਿਣ ਫੇਰ ਆ ਗਈ। ਤੜਕੇ ਤੜਕੇ ਰੌਣਕ ਮੇਲਾ ਹੋ ਜਾਂਦਾ ਬਾਹਰ ਚ। ਮੈਂ ਤੇ ਆਕਾਸ਼ਦੀਪ ਸਿੰਘ ਬਰਾੜ ਫਿਲਹਾਲ ਹੁਣ ਬਰਾੜ ਸਾਹਿਬ ਅੱਡੇ ਤੇ ਡ੍ਰੌਪ ਕਰਨਗੇ ਤੇ ਮੈਂ ਕੋਈ ਅੱਡੇ ਤੇ ਰੌਣਕ ਮੇਲਾ ਵੇਹਣਾ। ਉਦੋਂ ਬਾਅਦ ਅਸੀਂ ਜਾ ਰਹੇ ਹਾਂ ਖੁੱਬਨ, ਕੰਮ ਆ ਇੱਕ ਦੋ ਉਹ ਕਰੇ ਅੱਗੇ, ਤੇ ਕਿਸੇ ਕੰਮ ਕਰਕੇ ਮੈਨੂੰ ਪੀਟੀਆਈ ਆਉਣਾ ਪਿਆ, ਤੇ ਉਹ ਕੰਮ ਜਲਦੀ ਨਿਬੇੜ ਕੇ ਫਿਰ ਵਾਪਸੀ ਕਰਾਂਗੇ। ਤੇ ਫਿਰ ਤੁਹਾਨੂੰ ਦੱਸਾਂਗੇ ਅਗਲਾ ਸਫ਼ਰ ਅਸੀਂ ਵੈਸੇ ਤਾਂ ਕਰ ਰਹੇ ਹਾਂ 17 ਤਰੀਕ ਤੋਂ ਸਟਾਰਟ, ਬਾਕੀ ਬਸ ਪਰਮਾਤਮਾ ਮਿਹਰ ਕਰੇ ਤੇ ਪੂਰੀ ਪੱਕੀ ਜਾਣਕਾਰੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਦਿੰਦੇ ਹਾਂ। ਤੇ ਬੜੇ ਵਧੀਆ ਬਲੌਗ ਆਉਣ ਵਾਲੇ ਗਾਂਹ ਵਾਲੇ, ਤੁਸੀਂ ਵੇਖੋਗੇ ਤਾਂ ਤੁਹਾਡਾ ਮਨ ਖੁਸ਼ ਹੋ ਜਾਊਗਾ। ਕਿਉਂ ਬਰਾੜ ਸਾਹਿਬ?
ਹੋਰ ਦੇਖੀ ਆਇਓ ਬੰਦਾ ਕੀ।
ਹਾਂ, ਬਣਦਾ ਕੀ ਹੈ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਪਹੁੰਚ ਚੁੱਕੇ ਆ ਅੱਡੇ ਤੇ। ਇੱਥੇ ਅੱਡੇ ਤੇ ਵਾਹਵਾ ਰੌਣਕ ਮੇਲਾ ਹੁੰਦਾ, ਦੁਕਾਨਾਂ ਦੁਕਾਨਾਂ ਵਾਹਵਾ ਬਣੀਆਂ। ਪਿੰਡ ਭੀਟੀ ਵਾਲਾ। ਪਹਿਲਾਂ ਇੱਧਰ ਦੁਕਾਨਾਂ ਹੁੰਦੀਆਂ ਸੀ, ਇਹ ਫਿਰ ਗੁਰੂ ਘਰ ਦੀ ਜਗ੍ਹਾ 'ਚ ਸੀਗੀਆਂ, ਫਿਰ ਤਾਂ ਹਟਾ ਤੀਆਂ। ਬਾਕੀ ਬਰਾੜ ਸਾਹਿਬ ਆ ਰਹੇ ਨੇ, ਥੋੜਾ ਕੰਮ ਗਏ ਨੇ, ਜਦੋਂ ਉਹ ਆ ਗਏ ਤੇ ਉਦੋਂ ਬਾਅਦ ਫਿਰ ਜਾਵਾਂਗੇ ਜੀ ਖੁੱਬਨ। ਰੋਡ ਵੇਖ ਕਿੱਡੀ ਸੋਹਣੀ ਲੱਗਦੀ ਯਾਰ ਹਨਾ।
ਇਹ ਹੈ ਜੀ ਹਬੋਰ ਵਾਲੀ ਰੋਡ, ਭੀਟੀ ਵਾਲਾ ਤੋਂ ਹਬੋਰ। ਇਸ ਸਾਈਡ ਹੈਗਾ। ਕੀ ਹਾਲ ਹੈ ਜੀ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਇਸ ਸਾਈਡ ਹੈਗਾ ਜੀ ਆਪਣਾ ਡੱਬਵਾਲੀ। ਵਾਹ ਜੀ ਵਾਹ, ਕਿਆ ਨਜ਼ਾਰਾ ਹੈ ਸਾਡਾ ਸੋਹਣਾ punjab. ਤੇ ਬਾਕੀ ਇਹ ਭੀਟੀ ਵਾਲਾ ਪਿੰਡ ਬਾਰਡਰ ਤੇ ਹੈ ਤੇ ਇੱਥੋਂ ਵੀ ਮੈਨੂੰ ਲੱਗਦਾ ਕੋਈ 3-4 ਕਿਲੋਮੀਟਰ ਦੂਰ ਆ ਰਾਜਸਥਾਨ ਚੱਲ ਪੈਂਦਾ ਹਰੀਪੁਰਾ ਪਿੰਡ। ਵਾਹ ਮਸ਼ਹੂਰ ਆ ਸਾਡੇ ਏਰੀਏ 'ਚ ਤਾਂ। ਮਸ਼ਹੂਰ ਹੋਣ ਦਾ ਕਾਰਨ ਆਇਆ ਵੀ ਉੱਥੇ ਹੁੰਦਾ ਸੀ ਠੇਕਾ ਡੋਡਿਆਂ ਵਾਲਾ, ਜੋ ਹੁਣ ਤਾਂ ਚਲੋ ਬੰਦ ਹੈ, ਪਰ ਕਿਸ ਟਾਈਮ ਬੜੀ ਰੌਣਕ ਲੱਗਦੀ ਹੁੰਦੀ ਸੀ ਉੱਥੇ। ਚਲੋ ਹੁਣ ਚੱਲਦੇ ਹਾਂ ਉੱਧਰ ਤੇ ਫਿਰ ਤੁਹਾਡੇ ਰੂਬਰੂ ਹੁੰਦੇ ਹਾਂ। ਵਾਹ ਜੀ ਵਾਹ, कैसे हो?
सर जी बहुत बढ़िया।
कहाँ पर हो? शादी पे जाके आए हो कोई और का प्रोग्राम था?
आज यहाँ पर गए थे सर वाले।
मैं शादी पे थे ना, वो तो तेरी आवाज तो पता लगता है। और तू सही है ना?
ठीक है जी।
तू छोटी उम्र ਵੱਡੀਆਂ ਮੱਲਾਂ ਮਾਰਦਾ ਹੈ। और बढ़िया
बस जी बढ़िया।
सुधार किया आपने अपनी पार्टी में? थोड़ा सुधार लेके आओ। ਅਸੀਂ ਚੱਲ ਪਏ ਆ ਜੀ ਖੁੱਬਨ ਨੂੰ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ ਖੁੱਬਨ। ਇਹ ਵੀ ਲੰਬੀ ਵਰਗਾ ਸ਼ਹਿਰ ਹੀ ਹੈ ਵੈਸੇ, ਪਰ ਆਸੇ ਪਾਸੇ ਦੇ ਪਿੰਡਾਂ ਦੇ ਲੋਕ ਬਹੁਤ ਆਉਂਦੇ ਇੱਥੇ। ਐ ਨਹੀਂ ਵੀ ਚੱਲਦਾ ਨਹੀਂ, ਬਹੁਤ ਜ਼ਿਆਦਾ ਸਾਰਾ ਕੁਛ ਹੈ। ਪੰਸਾਰੀ ਦੀ ਹੱਟੀ ਸਭ ਤੋਂ ਜ਼ਿਆਦਾ ਮਸ਼ਹੂਰ ਆ ਜੀ। ਇਹ ਦੇਸੀ ਦਵਾਈ ਦਿੰਦਾ ਇੱਥੇ ਇੱਕ ਬੰਦਾ, ਧਰਨ ਦੀ ਵੀ ਦਵਾਈ ਦਿੰਦਾ, ਜ਼ਿੰਮੇਵਾਰੀ ਲੈਂਦਾ ਵੀ ਕਦੇ ਨਹੀਂ ਪੈਂਦੀ ਉਹ ਤੋਂ ਬਾਅਦ 'ਚ। ਪਰ ਉਹਨੂੰ ਜਿਹੜਾ ਲੈਣ ਦਾ ਤਰੀਕਾ ਉਹ ਪ੍ਰੋਪਰ ਜੇ ਸਹੀ ਹੋਵੇ ਤਾਂ ਮੈਂ ਸੁਣਿਆ ਵੀ ਨਹੀਂ ਪੈਂਦੀ, ਪਰ ਜੇ ਬੰਦਾ ਮਾੜਾ ਮੋਟਾ ਢਿੱਲ ਕਰਦੇ ਫਿਰ ਪੈ ਵੀ ਜਾਂਦੀ ਹੈ। ਮੈਂ ਵੀ ਲੈ ਕੇ ਆਇਆ ਸੀ ਇੱਕ ਵਾਰੀ ਤੇ ਕਾਫੀ ਮਸ਼ਹੂਰ ਹੈ। ਬਾਕੀ ਵਧੀਆ ਹੈ, ਸਭ ਕੁਝ ਮਿਲ ਜਾਂਦਾ ਹੈ। ਲੰਬੀ ਨੂੰ ਤਾਂ ਮੈਨੂੰ ਲੱਗਦਾ ਜ਼ਿਆਦਾ ਦੁਕਾਨਾਂ ਇੱਥੇ ਥੋੜ੍ਹੀਆਂ ਜਿਹੀਆਂ, ਜਿਵੇਂ ਲੰਬੀ ਤਾਂ ਲੈਣਾ ਹੀ ਹੈ, ਚਾਹੇ ਇਹ ਥੋੜ੍ਹੀ ਜਿਹੀ ਜ਼ਿਆਦਾ ਵੱਡੀ ਮਾਰਕੀਟ ਹੈ।
ਉਹ ਤੋਂ ਵੱਡਾ ਥੋੜਾ ਸ਼ਹਿਰ
ਹਾਂ, ਉਹ ਤੋਂ ਥੋੜ੍ਹਾ ਜਿਹਾ ਵੱਡਾ ਹੈ ਲੰਬੀ ਨਾਲੋਂ ਤਾਂ। ਬਾਕੀ ਉਹ ਰੌਣਕ ਮੇਲਾ ਬਹੁਤ ਹੁੰਦਾ, ਕੁਛ ਐਂ ਬਾਜ਼ਾਰ ਭੀੜਾ ਅਤੇ ਵਧੀਆ ਮਾਹੌਲ ਹੁੰਦਾ। ਚੱਲਦੇ ਹਾਂ ਅਤੇ ਬਾਕੀ ਐਂ ਪੈਲਸ ਪੂਲਸ ਬਣੇ ਹੋਏ ਇੱਥੇ ਖੁੱਬਣ, ਇਹ ਵੀ ਵਧੀਆ।
ਪੈਲਸ ਹੈਗਾ।
ਹਾਂ, ਪੈਲਸ ਵੀ ਦੋ ਤਿੰਨ ਬਣੇ ਹੋਏ ਆ। ਅਤੇ ਚਲੋ ਹੁਣ ਤਾਂ ਸਿੱਧੀਆਂ ਬੱਸਾਂ ਲੰਘ ਜਾਂਦੀਆਂ, ਹਜੇ ਵੀ ਕਈ ਬੱਸਾਂ ਜਿਹੜੀਆਂ ਹੈਗੀਆਂ ਜਿਹੜੀਆਂ ਜਾਂਦੀਆਂ ਹਬੋਰ ਭੀਟੀ ਵਾਲੇ ਤੋਂ, ਡੱਬਵਾਲੀ ਤੋਂ, ਉਹ ਖੁੱਬਣ ਰੁਕ ਕੇ ਜਾਂਦੀਆਂ।
ਬਹੁਤ ਵਾਲੀਆਂ ਤਾਂ ਜਾਂਦੀਆਂ ਹੀ
ਜਾਂਦੀਆਂ ਨਾ ਹਜੇ ਵੀ? ਹਾਂ, ਹਜੇ ਵੀ ਜਾਂਦੀਆਂ। ਵਧੀਆ। ਅਤੇ ਬਾਕੀ ਤੁਹਾਨੂੰ ਦੱਸਿਆ ਸੀ ਵੀ ਨਾਲ ਨਾਲ ਸਾਡੇ ਜਿਹੜਾ ਆਹ ਤੁਰਿਆ ਜਾਂਦਾ ਇਹ ਸਾਰਾ ਰਾਜਸਥਾਨ ਹੈ। ਇੱਥੇ ਗਾਂਹ ਬਜੀਤਪੁਰ ਆਉਂਦਾ, ਉੱਥੇ ਬਾਰਡਰ ਆ ਜਾਂਦਾ, ਉੱਧਰ ਹਰੀਪੁਰਾ ਸੀਗਾ। ਅਤੇ ਇੱਥੇ ਉਹ ਰੋਡ ਆ ਜਿਹੜੀ ਆਉਂਦੇ ਚੰਡੀਗੜ੍ਹ ਵਾਲਾ ਰਾਹ, ਤਰਮਾਲੇ ਪਿੰਡ 'ਚ। ਅਸੀਂ ਹੁਣ ਤਰਮਾਲਾ ਪਿੰਡ ਕ੍ਰੋਸ ਕਰਨ ਲੱਗੇ ਹਾਂ। ਇਹ ਹੈ ਜੀ ਖੁੱਬਣ ਦਾ ਬਾਜ਼ਾਰ। ਗਾਂਹ ਨੂੰ ਆਹ ਵੱਡਾ, ਇਹ ਲੰਬਾ ਜ਼ਿਆਦੇ ਹੈ।
ਆ ਗਏ ਮਹਿੰਦਰ ਦੀ ਦੁਕਾਨ ਅਤੇ ਬਾਈ ਮਹਿੰਦਰ ਕੋਲ ਆਏ ਆ, ਕੋਈ ਹਿਸਾਬ ਕਰਨਾ, ਉਹ ਕਰਕੇ ਤੇ ਫਿਰ ਵਿਹਲੇ ਹੁੰਦੇ ਆ। ਆ ਜੀ ਖੱਬਰ ਦੀ ਮਾਰਕੀਟ ਬਸ ਲੰਬੀ ਆ ਦੂਰ ਤਾਈਂ। ਇੱਥੇ ਇੱਕ ਸੂਪ ਵਾਲਾ ਹੁੰਦਾ ਸੀ, ਬੜਾ ਮਸ਼ਹੂਰ ਸੀ, ਅੱਜ ਆਇਆ ਨਹੀਂ, ਪਤਾ ਨਹੀਂ ਕਿਉਂ ਨਹੀਂ ਆਇਆ। ਹੋਰ ਕੀ ਹਾਲ ਹੈ ਜੀ, ਠੀਕ ਹੋ? ਜਿੱਥੇ ਕਾਰ ਖੜੀ ਉੱਥੇ ਖੜਾ ਹੁੰਦਾ ਸੀ। ਇੱਕ ਇੱਥੇ ਬਰਗਰ ਵਾਲਾ ਬਹੁਤ ਮਸ਼ਹੂਰ ਆ ਬਾਈ, ਬੰਦਾ ਵੀ ਚੰਗਾ ਹੈ। ਬਸ ਐ ਨੂੰ ਲੰਬੀ ਹੈ ਤੇ ਬੈਕ ਸਾਈਡ ਲੰਬੀ ਪੂਰੀ ਮਾਰਕੀਟ। ਹੋਰ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਚੱਕੀ ਹੈਗੀ।
ਤਕੜੇ ਹੋ? ਬਸ ਵਧੀਆ ਜੀ, ਚੜ੍ਹਦੀ ਕਲਾ। ਨਾ ਬਸ ਜੀ, ਬਸ ਜੀ। ਹੋਰ ਕੰਮ ਕਾਰ ਵਧੀਆ ਚੱਲਦਾ?
ਟਾਈਮ ਪਾਸ ਹੋਈ ਜਾਂਦਾ ਭਰਾਵਾ, ਜੁੜਦੇ ਹੈ ਨਹੀਂ ਤੇ ਭੁੱਖੇ ਮਰਦੇ ਨਹੀਂ।
ਨਹੀਂ, ਸਹੀ ਹੈ ਜੀ, ਸਹੀ ਹੈ ਜੀ, ਟਾਈਮ ਭਾਈ ਚਾਹੀਦਾ। ਪਿੰਡੋਂ ਚਾਹੀ ਚ ਹੈ। ਉਹ ਆ ਗਿਆ ਵਿਚਾਰਾ ਬਰਗਰ ਵਾਲਾ, ਬਹੁਤ ਮਸ਼ਹੂਰ ਬਰਗਰ ਆ ਬਾਈ ਦਾ। ਤੇ ਇਧਰ ਸਬਜ਼ੀ ਵਾਲਾ, ਇਹ ਵਧੀਆ ਤਾਜ਼ੀ ਸਬਜ਼ੀ ਰੱਖਦਾ ਹੈ। ਹੋਰ ਵਧੀਆ ਸਾਰੇ ਕੰਮ ਕਾਰ ਸੈੱਟ ਹੈ?